ਸਵਾਗਤ ਹੈ ਦੋਸਤੋ ਤੁਹਾਡਾ khehra dairy farm tarntaran ਦੇ ਵਿੱਚ। ਦੋਸਤੋ, ਅੱਜ ਆਪਾਂ ਜਿਹੜੀ ਵੀਡੀਓ ਬਣਾ ਰਹੇ ਹਾਂ, ਪਿੰਡ ਲੌਕਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ, ਵੀਰ ਕਰਨਦੀਪ ਦੇ ਫਾਰਮ ਤੋਂ ਦੋਸਤੋ ਅੱਜ ਦੀ ਆਪਾਂ ਇਹ ਵੀਡੀਓ ਅਪਲੋਡ ਕਰਨੀ ਹੈ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਦੋ ਪਸ਼ੂ ਦਿਖਾਉਣੇ ਆ, ਜਿਨ੍ਹਾਂ ਦੇ ਵਿੱਚ ਇੱਕ ਇਹ ਸੱਜਰ ਸੂਈ ਗਾਂ ਹੋਊਗੀ, ਇੱਕ ਇਹ ਦੋਸਤੋ ਸੱਜਰ ਸੂਈ ਜਿਹੜੀ ਮੱਝ ਆ। ਡਿਟੇਲ ਇਹਨਾਂ ਪਸ਼ੂਆਂ ਦੀ ਕੀ ਆਪਾਂ ਵੀਰ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਹੈ, ਜਿੰਨੇ ਵੀ ਵੀਰ ਇਸ ਚੈਨਲ ਤੇ ਨਵੇਂ ਆਏ ਹੋ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਘੰਟੀ ਦੇ ਬਟਨ ਨੂੰ ਦਬਾ ਦਿਓ ਤਾਂ ਕਿ ਸਾਡੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੀ ਰਹੇ। ਸੋ ਦੋਸਤੋ ਇੱਥੇ ਆਓ, ਇੱਥੇ ਆ ਕੇ ਆਪਣੀ ਤਸੱਲੀ ਕਰਕੇ, ਆਪਣੀ ਨਿਰਖ ਪਰਖ ਕਰਕੇ ਪਸ਼ੂ ਖਰੀਦਿਆ ਕਰੋ ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਵੀਡੀਓ ਨੂੰ ਦੋਸਤੋ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਆ ਕਰੋ, ਅੱਗੇ ਕਿਸੇ ਹੋਰ ਵੀ ਵੀਰ ਭਰਾ ਦਾ ਫਾਇਦਾ ਹੋ ਸਕਦਾ। ਸੋ ਦੋਸਤੋ ਮੇਰਾ ਕੰਮ ਹੈ ਸਿਰਫ ਵੀਡੀਓ ਬਣਾ ਕੇ ਜਿਹੜੀ ਚੈਨਲ ਤੇ ਪਾਉਣੀ, ਨਿਰਖ ਪਰਖ ਜਿਹੜੀ ਕਰਨੀ ਹੈ ਪਸ਼ੂ ਦੀ ਤੁਸੀਂ ਆਪ ਆ ਕੇ ਕਰਨੀ ਹੁੰਦੀ, ਕਿਉਂਕਿ ਤੁਸੀਂ ਪੈਸੇ ਲਾਉਣੇ ਹੁੰਦੇ ਆ। ਕਰਦੇ ਆ ਵੀਰ ਨਾਲ ਗੱਲਬਾਤ, ਪੁੱਛਦੇ ਆ ਸਾਰੀ ਡਿਟੇਲ ਇਹਨਾਂ ਪਸ਼ੂਆਂ ਦੀ। ਵੀਡੀਓ ਦੋਸਤੋ ਆਪਣੀ ਇੰਸਟਾਗ੍ਰਾਮ ਤੇ ਵੀ ਚੱਲਦੀ ਹੈ, ਫੇਸਬੁੱਕ ਤੇ ਵੀ ਚੱਲਦੀ ਹੈ। ਇੰਸਟਾਗ੍ਰਾਮ ਤੇ ਫੇਸਬੁੱਕ ਚੈਨਲ ਵਾਲੇ ਵੀਰਾਂ ਨੂੰ ਬੇਨਤੀ ਹੈ, ਚੈਨਲ ਨੂੰ ਵੱਧ ਤੋਂ ਵੱਧ ਫੋਲੋ ਕਰੋ, ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਿਆ ਕਰੋ। ਕਰੀਏ ਦੋਸਤੋ ਵੀਰ ਨਾਲ ਗੱਲਬਾਤ, ਪੁੱਛੀਏ ਡਿਟੇਲ ਇਹਨਾਂ ਪਸ਼ੂਆਂ ਦੀ। ਹਾਂਜੀ ਵੀਰ ਜੀ, ਕੀ ਹਾਲ ਜੀ?
ਵਧੀਆ ਵਧੀਆ ਵੀਰੇ।
ਆਪਣਾ ਐਡਰੈਸ ਬੋਲੋ।
ਪਿੰਡ ਲਵਕਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਹਾਂਜੀ। ਹਾਂ। ਫੋਨ ਨੰਬਰ, ਨਾਮ?
ਫੋਨ ਨੰਬਰ 9857543577।
ਨਾਮ?
ਨਾਮ ਕਰਨਦੀਪ ਸਿੰਘ।
ਅੱਛਾ ਜੀ, ਕਿੰਨੇ ਪਸ਼ੂ ਅੱਜ?
ਦੋ ਪਸ਼ੂ ਆਪਣੇ।
ਠੀਕ ਹੈ ਜੀ, ਇੱਕ ਗਾਂ ਤੇ ਇੱਕ ਮੱਝ?
ਹਾਂਜੀ।
ਦੋਵੇਂ ਸੂਏ?
ਹਾਂਜੀ, ਦੋਵੇਂ ਸੂਏ।
ਗਾਂ ਤੋਂ ਸ਼ੁਰੂ ਕਰੀਏ, ਗਾਂ ਦੀ ਕੀ ਡਿਟੇਲ ਹੈ?
ਇਹ ਵੀਰੇ ਦੂਜਾ ਸੂਆ ਸੂਈ ਹੈ।
ਹਾਂ।
ਤੇ 20 ਦਿਨ ਹੋਏ ਸੂਈ ਨੂੰ।
ਅੱਛਾ।
ਹਾਂਜੀ। ਤੇ ਬੱਚਾ ਵੀਰ ਵੱਛਾ।
ਬੱਚਾ? ਬੱਚਾ?
ਹਾਂਜੀ।
ਠੀਕ ਹੈ, ਦੁੱਧ ਕਿੰਨਾ ਤਿਆਰ ਹੈ?
ਦੁੱਧ ਇਹ ਥੱਲੇ 14 ਲੀਟਰ ਤਿਆਰ ਹੈ।
ਅੱਛਾ।
ਹਾਂਜੀ।
ਮਿੰਤੀ ਵਾਲਾ 14 ਲੀਟਰ?
ਹਾਂਜੀ।
ਠੀਕ ਹੈ ਜੀ, ਤੋਰੀਏ ਨੂੰ। ਦੋਸਤੋ ਸੂਆ ਦੂਜਾ ਵੀਰ ਕਹਿੰਦਾ, ਕੋਈ ਤੀਜਾ ਵੀ ਮੰਨ ਸਕਦਾ। ਸੂਈ ਨੂੰ 20 ਦਿਨ ਹੋ ਗਏ ਆ। ਬੱਚਾ ਦੋਸਤੋ ਨੇ ਵੱਛਾ ਦਿੱਤਾ ਵਾ ਤੇ ਦੁੱਧ ਜਿਹੜਾ ਵੀਰ ਕਹਿੰਦਾ ਵੀ 14 ਕਿਲੋ ਤਿਆਰ ਆ। ਠੰਡਾ ਕਰਕੇ ਦੋਸਤੋ ਦੁੱਧ ਜਿਹੜਾ 12 ਕਿਲੋ ਹੋਊਗਾ, ਵਿਖਾਵਾ ਦੋਸਤੋ 14 ਦਾ ਹੀ ਕਰਦੀ ਹੈ। ਦੋਸਤੋ ਕੋਈ ਵੀਰ ਇਹ ਨਾ ਸੋਚੇ ਵੀ ਇਹਦਾ ਹਵਾਨਾ ਥੋੜ੍ਹਾ ਜਿਹਾ ਆਊਟਪੁੱਟ ਆ, ਉਹ ਸਵੇਰੇ ਦੋਸਤੋ ਚੋਣ ਦੇ ਵਿੱਚ ਥੋੜ੍ਹਾ ਜਿਹਾ ਹੋ ਗਿਆ, ਬੱਚਿਆਂ ਦੇ ਕੋਲੋਂ ਕਿਤੇ ਨਾ ਕੋਈ ਚੋਈ ਨਹੀਂ ਗਈ ਚੰਗੀ ਤਰ੍ਹਾਂ। ਬਾਕੀ ਦੋਸਤੋ ਜਿਹੜੇ ਵੀਰ ਨੇ ਖਰੀਦਣੀ, ਤਸੱਲੀ ਤੁਸੀਂ ਆਪ ਆਪਣੀ ਕਰ ਲੈਣੀ ਹੈ। ਕੱਦ ਕਾਠ ਚੰਗਾ, ਫੁੱਲ ਬਰੀਡ ਹੈ। ਕੀ ਮੁੱਲ ਕਰਦੇ ਨੇ?
ਵੀਰੇ ਇਹਦਾ ਮੁੱਲ ਫੋਨ ਤੇ ਕਰਾਂਗੇ।
ਫੋਨ ਤੇ ਹੋਊਗਾ?
ਹਾਂਜੀ।
ਠੀਕ ਹੈ ਜੀ। ਮੱਝ ਬਾਰੇ ਦੱਸੀਏ।
ਮੱਝ ਵੀਰੇ ਤੀਜਾ ਸੂਆ ਸੂਈ ਹੈ।
ਅੱਛਾ।
ਹਾਂਜੀ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ?
2 ਮਹੀਨੇ ਹੋ ਗਏ ਸੂਈ ਨੂੰ ਤੇ ਮਹੀਨਾ ਹੋਇਆ ਟੀਕਾ ਭਰਾਈ ਨੂੰ।
ਅੱਛਾ, ਮਹੀਨਾ ਟੀਕਾ ਭਰਾਈ ਨੂੰ ਹੋ ਗਿਆ।
ਹਾਂਜੀ।
ਠੀਕ ਹੈ, ਦੁੱਧ ਕਿੰਨਾ?
ਦੁੱਧ ਇਹ ਥੱਲੇ ਵੀਰੇ 10 ਲੀਟਰ।
10 ਲੀਟਰ ਹੈ।
ਹਾਂਜੀ।
ਬੱਚਾ ਕੀ ਦਿੱਤਾ ਨੇ?
ਬੱਚਾ ਇਹਨੇ ਕੱਟਾ ਦਿੱਤਾ।
ਠੀਕ ਹੈ ਜੀ।
ਹਾਂਜੀ।
ਤੋਰੀਏ ਨੂੰ ਵੀ। ਦੋਸਤੋ ਤੀਜਾ ਸੂਆ ਵੀਰ ਕਹਿੰਦਾ ਮੱਝ ਸੂਈ ਹੈ। ਸੂਈ ਨੂੰ ਜਿਹੜਾ ਟਾਈਮ ਹੋ ਗਿਆ 2 ਮਹੀਨੇ ਦਾ ਹੋ ਗਿਆ ਤੇ ਮਹੀਨਾ ਹੋ ਗਿਆ ਦੋਸਤੋ ਨੂੰ ਨਵੇਂ ਦੁੱਧ ਹੋਈ ਨੂੰ, ਟੀਕਾ ਭਰਾਏ ਨੂੰ। ਦੁੱਧ ਦੋਸਤੋ ਵਿਖਾਵਾ 12 ਕਿਲੋ ਦਾ ਹੀ ਕਰਦੀ ਹੈ, ਪਰ ਜਿਹੜਾ ਮਿੰਤੀ ਵਾਲਾ ਦੁੱਧ 10 ਕਿਲੋ ਹੋਊਗਾ।
ਅਡਰ ਕੁਆਲਿਟੀ ਦੋਸਤੋ ਚੰਗੀ ਤਿਆਰ ਕੀਤੀ ਹੈ। ਕੱਦ ਕਾਠ ਵੀ ਦੋਸਤੋ ਚੰਗਾ ਵਾ ਮੈਂਹ ਦਾ। ਫੇਸ ਕੁਆਲਿਟੀ ਚੈੱਕ ਕਰ ਲਓ ਜੀ ਦੋਸਤੋ, ਪੂਰਾ ਫੁੱਲ ਹੈਵੀ ਬੋਡੀ weight ਹੈ। ਬੱਚਾ ਨੇ ਜਿਹੜਾ ਕੱਟਾ ਦਿੱਤਾ। ਅਡਰ ਕੁਆਲਿਟੀ ਦੋਸਤੋ ਤੁਹਾਨੂੰ ਨੇੜ ਤੋਂ ਦਿਖਾ ਦਿੰਦਾ ਜੀ। ਥਣਾਂ ਥੁਣਾਂ ਦੀ ਦੋਸਤੋ ਕੁਆਲਿਟੀ ਚੈੱਕ ਕਰ ਲਓ ਜੀ ਇੱਕ। ਕਰੋ ਦੋਸਤੋ ਅਡਰ ਕੁਆਲਿਟੀ ਚੈੱਕ ਇਹਦੀ। ਪੂਰੇ ਦੋਸਤੋ ਫੁੱਲ ਹੈਵੀ ਬੋਡੀ weight ਦੀ ਹੈ। ਫੇਸ ਕੁਆਲਿਟੀ ਵੀ ਚੈੱਕ ਕਰ ਲਓ। ਬੱਚਾ ਦੋਸਤੋ ਆ ਨੇ ਕੱਟਾ ਦਿੱਤਾ। 2 ਮਹੀਨਿਆਂ ਦਾ ਬੱਚਾ ਦੋਸਤੋ ਇਹਦਾ ਕੱਟਾ ਜਿਹੜਾ। ਮੁੱਲ ਦਾ ਪੁੱਛਦੇ ਵੀਰ ਤੋਂ। ਹਾਂ ਵੀਰ, ਕੀ ਮੁੱਲ ਦਾ?
ਇਹਦਾ ਵੀਰੇ ਮੁੱਲ ਫੋਨ ਤੇ ਕਰਾਂਗੇ।
ਮੁੱਲ ਦੋਵਾਂ ਦਾ ਫੋਨ ਤੇ ਹੋਊ?
ਹਾਂਜੀ।
ਠੀਕ ਹੈ ਜੀ।
ਹਾਂਜੀ।
ਦੋਸਤੋ, ਦੋ ਪਸ਼ੂ ਜਿਹੜੇ ਵਿੱਚ ਵਿਖਾਏ ਵੀਡੀਓ ਦੇ, ਮੁੱਲ ਜਿਹੜਾ ਦੋਵਾਂ ਪਸ਼ੂਆਂ ਦਾ ਹੋਊਗਾ ਫੋਨ ਤੇ ਹੋਊਗਾ। ਬਾਕੀ ਪਸ਼ੂ ਜਿਹੜਾ ਵੀ ਜਿਹੜੇ ਵੀਰ ਨੂੰ ਪਸੰਦ ਆਊਗਾ, ਨਿਰਖ ਪਰਖ ਦੋਸਤੋ ਤੁਸੀਂ ਆਪ ਆਪਣੀ ਕਰ ਲੈਣੀ ਹੁੰਦੀ ਹੈ। ਚੰਗੀ ਦੋਸਤੋ ਕੱਦ ਕਾਠ ਦੀ ਹੈ ਗਾਂ ਹੈ, ਫੁੱਲ ਬਰੀਡ। ਅਡਰ ਕੁਆਲਿਟੀ ਦੋਸਤੋ ਚੰਗੀ ਤਿਆਰ ਕੀਤੀ ਹੈ ਗਾਂ ਨੇ। ਨੰਬਰ ਦੋਸਤੋ ਵੀਰ ਦਾ ਮੈਂ ਜਿਹੜਾ ਸਕਰੀਨ ਤੇ ਚੱਲਦਾ ਕਰ ਦੂੰਗਾ। ਜਿਹੜੇ ਵੀਰ ਨੂੰ ਇਹ ਪਸ਼ੂ ਪਸੰਦ ਆਊਗਾ, ਵੀਰ ਨਾਲ ਫੋਨ ਤੇ ਗੱਲਬਾਤ ਕਰਕੇ ਤੁਸੀਂ ਪਸ਼ੂ ਖਰੀਦ ਸਕਦੇ ਜੇ। ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ।